ਰੇਟ ਬਾਈ ਜਿੱਥੇ ਮਰਜ਼ੀ ਪਤਾ ਕਰਕੇ ਆ ਜਾਣ ਕਿਸਾਨ ਵੀਰ।
ਅੱਛਾ ਜੀ।
ਹਾਂ ਜੀ, ਪੂਰਾ ਖੁਸ਼ ਕਰਕੇ ਤੋਰਾਂਗੇ ਦਾ,
ਲੈ ਵੀ ਚੈਲੰਜ ਵਾਲੀ ਗੱਲ ਆ ਵੀ ਏਦੂ ਸਸਤਾ ਕੋਈ ਦੇ ਕੇ ਦਿਖਾਵੇ, ਠੀਕ ਆ ਨਾ ਇਹ ਗੱਲ ਜੀ?
ਦੇ ਕੇ ਦਿਖਾਵੇ। ਹਾਂ ਜੀ ਹਾਂ। ਆਪਣੇ ਜਿਹੜੇ ਹਰਿਆਣੇ ਵਾਲੇ ਭਰਾ ਨੇਗੇ, ਉਹ ਸਾਤੋਂ ਚਾਹੇ ਸਾਡੇ ਬਾਰੇ ਨਾ ਹੀ ਪੁੱਛੋ।
ਹਾਂਜੀ ਹਾਂਜੀ, ਨੰਬਰ ਬੋਲ ਦਿਓ ਜੀ।
ਉਹ ਆ ਬਾਈ ਦਾ ਨੰਬਰ ਬੋਲ ਦਿੰਦਾ ਮੈਂ, ਮਨਜੀਤ ਸਿੰਘ ਆ ਇਹਦਾ ਨਾਂ, ਹਰਿਆਣੇ ਤੋਂ ਹੀ ਆ ਬਾਈ, ਠਰਬੀ ਪਿੰਡ ਤੋਂ। ਇਹਦਾ ਨੰਬਰ 98171।
ਠੀਕ ਆ।
ਵੀ ਵਿੱਚ ਬਿੜਾਂ ਦੇ ਪੈਣ ਪੜਾਕੇ 12 ਬੋਰਾਂ ਦੇ, ਇਹ 12 ਬੋਰਾਂ ਦੇ ਪੜਾਕੇ ਪਾਉਂਦੀ ਆ, ਉਹ ਚੀਜ਼ ਆ ਭਰਾ ਇਹ।
ਹਾਂਜੀ, ਠੀਕ ਹੈ ਜੀ।
ਇਹਨੇ ਦਾਣੇ ਦੀ ਰੰਗਤ, ਦਾਣੇ ਦਾ weight, ਦਾਣੇ ਦੀ ਖੁਸ਼ਕੀ ਤੇ ਸਾਰਾ ਸਾਫ਼ ਕਰ ਦੇਣਾ, ਪੋਲਸ ਵਗੈਰਾ ਵੀ ਕੰਮ ਕਰਦੀ ਹੈ।
ਹਾਂਜੀ,
ਇਹ 30% ਵਾਲੀ FS ਕਹਿ ਦਿੰਦੇ ਨੇ ਬਾਈ ਇਹਨੂੰ, ਠੀਕ ਹੈ ਜੀ।
ਠੀਕ ਆ ਬਾਈ।
ਤੇ ਇਹਨੇ ਮੌਕੇ ਤੇ ਜਾਣੀ ਤੇਲਾ ਤੂਲਾ ਮਾਰਨਾ, ਜਿਹੜੀ ਮਰਜ਼ੀ ਵੈਰਾਈਟੀ ਦਾ ਤੇਲਾ ਹੋਵੇ, ਉਹ ਨਹੀਂ ਕੋਈ ਚੱਕਰ ਹੈਗਾ।
ਲੈ ਵੀ ਸ਼ਹਿਰ ਸੰਗਰੂਰ ਚ ਆਏ ਹੋਇਆਂਗੇ ਖਾਲਸਾ ਪੈਸਟੀਸਾਈਡ ਵਾਲਿਆਂ ਦੇ ਬਾਈ ਜੀ। ਇਹਨਾਂ ਦੇ ਕੋਲੋਂ ਬਾਈ ਜੀ ਤੁਹਾਨੂੰ ਪੈਸਟੀਸਾਈਡ ਮਿਲਣਗੇ ਵਧੀਆ ਤੇ ਸਸਤੇ ਬਾਈ ਜੀ, ਇੱਕ ਨੰਬਰ ਕੁਆਲਿਟੀ ਹੈ ਨਾ। ਸ਼ਹਿਰ ਸੰਗਰੂਰ ਚ ਖੜਿਆ ਬਾਈ ਜੀ, ਦੇਖ ਸਕਦੇ ਹੋ ਇੱਧਰਲੇ ਪਾਸੇ ਰਹਿ ਗਿਆ ਜੀ ਬਰਨਾਲਾ ਤੇ ਇੱਧਰ ਰਹਿ ਗਿਆ ਸ਼ਹਿਰ ਸੰਗਰੂਰ, ਲਗਭਗ ਅੱਧਾ ਕੁ ਕਿਲੋਮੀਟਰ, ਠੀਕ ਹੈ ਜੀ। ਤੇ ਸਾਹਮਣੇ ਬਾਈ ਜੀ ਉਹ ਢੋਲੀਆਂ ਟੰਗੀਆਂ ਹੋਈਆਂ ਨੇ, ਜਿਹੜਾ ਮੇਰਾ ਵੀਰ ਉਰੇ ਆਉਂਦਾ ਨਾ ਤਾਂ ਉਹ ਢੋਲੀਆਂ ਦੇਖ ਕੇ ਸਿੱਧਾ ਦੁਕਾਨ ਤੇ ਆ ਸਕਦਾ ਹੈਗਾ। ਤੇ ਬਾਈ ਜੀ ਝੋਨਾ ਹੁਣ ਲਗਭਗ ਨੇੜੇ ਲੱਗਿਆ ਪਿਆ ਹੈਗਾ ਤੇ ਹੁਣ ਜਿਹੜੀਆਂ ਕਿਹੜੀਆਂ ਪ੍ਰੋਬਲਮ ਆਉਣਗੀਆਂ ਵੀਰਾਂ ਤੋਂ ਆਪਾਂ ਪੁੱਛਾਂਗੇ ਤੇ ਉਹਨਾਂ ਦਾ ਹੱਲ ਕਿਵੇਂ ਕਰੀਏ, ਸਾਰੀ ਗੱਲਬਾਤ ਵੀਰ ਦੇ ਨਾਲ ਕਰਦੇ ਆ। ਤੁਸੀਂ ਬਣੇ ਰਹੋ ਵੀਡੀਓ ਦੇ ਵਿੱਚ। ਆ ਜਾਓ ਬਾਈ ਜੀ। ਲੈ ਵੀ ਮਿੱਤਰੋ ਆ ਜਾਓ, ਆਪਾਂ ਆ ਗਏ ਬਾਈਆਂ ਦੇ ਕੋਲੇ ਤੇ ਗੱਲਬਾਤ ਕਰ ਦਾਂਗੇ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਰਾ, ਸਤਿ ਸ਼੍ਰੀ ਅਕਾਲ।
ਹੋਰ ਜੀ ਕੀ ਹਾਲ ਚਾਲ ਨੇ?
ਚੜ੍ਹਦੀ ਕਲਾ ਵੀਰੇ, ਚੜ੍ਹਦੀ ਕਲਾ ਜੀ, ਚੜ੍ਹਦੀ ਕਲਾ।
ਠੀਕ ਠਾਕ ਜੀ? ਠੀਕ ਆ ਬਾਈ ਜੀ। ਝੋਨੇ ਨੂੰ ਬਾਈ ਜੀ ਹੁਣ ਕਿਹੜੀਆਂ ਕਿਹੜੀਆਂ ਪ੍ਰੋਬਲਮ ਆਉਣਗੀਆਂ ਜੀ, ਇਹ ਦੱਸੋ ਪਹਿਲਾਂ ਤਾਂ, ਜਿਹੜੀ ਮੇਨ ਗੱਲ ਆ ਜੀ।
ਹੁਣ ਝੋਨੇ ਨੂੰ ਬਾਈ ਆਪਣਾ ਸੁੰਡੀ ਹੋ ਗਈ ਜਿਵੇਂ, ਤੇ ਉੱਲੀ ਰੋਗ ਹੋ ਗਿਆ, ਫੰਗੀ ਸਾਈਡ, ਸੁੰਡੀ, ਗੋਹ ਵਾਲੀ, ਪੱਤਾ ਲਪੇਟ, ਟਿੱਡਾ ਭਮੱਕੜ ਜਾਂ ਜਿਵੇਂ ਬਾਈ।
ਹਾਂਜੀ, ਠੀਕ ਆ, ਠੀਕ ਆ ਜੀ,
ਸੁੰਡੀ ਤੋਂ ਤਾਂ ਬਾਈ ਆਪਾਂ ਗੋਹ ਵਾਲੀ ਤੇ ਪੱਤਾ ਲਪੇਟ ਤੋਂ ਤਾਂ ਆਹ ਚੀਜ਼ ਪਵਾ ਰਹੇ ਆਂਗੇ।
ਠੀਕ ਆ ਜੀ।
ਤੇ ਜਿਵੇਂ ਟਿੱਡਾ ਭਮੱਕੜ ਜਾ ਜਾਂਦਾ ਗਾ, ਉਹ ਤੋਂ ਆਹ ਚੀਜ਼ ਆ ਬਾਈ, ਲੈਮੜਾ ਹੋ ਗਈ।
ਹਾਂਜੀ, ਠੀਕ ਆ।
ਤੇ ਉਹਦੇ ਨਾਲ ਉਦੋਂ ਬਾਅਦ ਚ ਇਹਦੇ ਨਾਲ ਫੇਮ ਦੇ ਨਾਲ ਚਾਹੇ ਤਾਂ ਆਹ ਪਾ ਲਓ, ਚਾਹੇ ਦੀ ਤਾਂ ਦੋਨੇ ਆਹ ਪਾ ਲਓ ਬਾਈ, ਚਾਹੇ ਆਹ ਚੀਜ਼ ਦੇ ਨਾਲ ਬਾਈ ਆਪਣੀ ਆਹ ਸਨੇਕ ਪਾ ਲਓ।
ਹਾਂਜੀ ਹਾਂਜੀ ਹਾਂਜੀ, ਸਨੇਕ ਪਾ ਲਓ, ਠੀਕ ਹੈ।
ਹਾਂ ਜੀ, ਇਹਨੇ ਆਸਰ ਇਹਨਾਂ ਦਾ ਹੈਗਾ ਕਿ ਵੀਰੇ 20 ਤੋਂ 25 ਦਿਨ ਦਾ ਬਾਈ ਹੁਣ, ਕਿਉਂਕਿ ਹਾਂ ਜੀ ਹਾਂ, ਵੈਦਰ ਵਧੀਆ ਕੁਛ ਹੁਣ ਬਾਈ ਹਨਾ, ਇੰਨੀ ਗਰਮਾਇਸ਼ ਨਹੀਂ ਹੈਗੀ ਬਾਈ, ਠੀਕ ਹੈ ਜੀ।
ਅਸਰ ਕਿੰਨਾ ਕੁ ਰਹੂ ਇਹਨਾਂ ਦਾ ਜੀ? ਠੀਕ ਹੈ, ਗਾਰੰਟੀ ਹੈ ਜੀ? ਵੈਦਰ ਵਧੀਆ ਨਾ ਜੀ। ਠੀਕ ਹੈ ਜੀ।
ਤੇ ਉੱਲੀ ਤੋਂ ਆ ਗਈ ਜੀ ਆਪਣੇ ਲਵੇ ਆ ਕਸਟੂਡੀਆ ਪਿਆ ਗਾ, ਪ੍ਰਿਆਤ ਕੰਪਨੀ ਦਾ ਆਪਣੇ ਲਵੇ ਬ੍ਰਾਂਡ ਆ ਬਾਈ, ਠੀਕ ਹੈ ਜੀ।
ਹਾਂਜੀ,
ਤੇ ਉਦੋਂ ਬਾਅਦ ਚ ਆ ਗਈ ਉੱਤਮ ਦੀ ਐਮੀ ਸਟਾਰ ਬਾਈ।
ਠੀਕ ਹੈ ਜੀ।
ਤੇ ਅੱਗੇ ਬਾਈ ਆ ਗਿਆ ਆਪਣਾ ਇੱਕ ਆਹ ਪਿਆ ਗਾ ਬਾਈ, ਪਲਸਰ ਪਈ ਆ ਗਈ ਆਪਣੇ ਲਵੇ।
ਅੱਗੇ ਜੀ। ਠੀਕ ਆ। ਇਹ ਉੱਲੀ ਤੋਂ ਆ ਗਏ ਜੀ, ਐਮੀ ਸਟਾਰ ਵਾਲਾ ਆ ਗਿਆ ਜੀ।
ਆ ਗਿਆ ਆਪਣਾ ਬਾਈ ਐਮੀ ਸਟਾਰ ਵਾਲਾ। ਤੇ ਇੱਕ ਇੱਥੇ ਪਲਸਰ ਬਾਈ ਨੇਮ ਪਈ ਆ ਬਾਈ ਆਪਣੇ ਨਾਲ ਓਰੀਜਨਲ, ਆ ਵੀ ਮਿਲ ਜੂਗੀ ਬਾਈ ਜੇ ਕਿਸੇ ਨੂੰ ਲੋੜ ਆ, ਠੀਕ ਹੈ ਵੀਰੇ।
ਠੀਕ ਹੈ, ਠੀਕ ਹੈ ਜੀ।
ਤੇ ਬਾਕੀ ਵੀਰੇ ਹੁਣ ਆ ਗਿਆ ਆਪਣੇ ਲਵੇ ਜਿਵੇਂ ਆਹ ਉੱਤਮ ਕਿਸਾਨੀ ਤੇ ਪਲੱਸ 6 ਜੀ।
6 ਜੀ।
ਇਹਨੇ ਬਾਈ ਇਹਦੇ ਵਿੱਚ ਬੋਰਨ 13045 ਤੇ ਆਪਣਾ ਮੈਗਜ਼ੀਨ, ਪਟਾਸ 05234, ਬੋਰਨ ਵਗੈਰਾ ਇਹਦੇ ਚ ਸਾਰੇ ਤੱਤ ਨੇਗੇ ਬਾਈ, ਕੱਲਾ ਹੀ ਵਾਧੂ ਹੈਗਾ ਇਹ।
ਹਾਂਜੀ, ਇਕੱਲੇ ਹੀ ਵਾਧੂ ਆ ਜੀ ਇਹ।
ਹਾਂਜੀ, ਕੱਲਾ ਹੀ ਵਾਧੂ ਹੈਗਾ ਬਾਈ।
ਠੀਕ ਹੈ ਜੀ।
ਜਿਵੇਂ ਦਾਣਾ ਪੜਾਕਾ ਜਿਹਾ ਮਾਰ ਜਾਂਦਾ ਐਂਡ ਤੇ ਆ ਕੇ, ਤੇ ਉਹ ਪੜਾਕਾ ਵੱਜਣ ਤੋਂ ਰੋਕਣ ਨਾਲ ਤਾਂ ਇਹਨੇ ਦਾਣੇ ਨੂੰ ਬਾਈ, ਤੇ ਨਾਲੇ ਇਹਨੇ ਨੰਬਰ 2 ਤੇ ਬਾਈ ਦਾਣੇ ਨੂੰ ਚਮਕ ਲਿਆਉਣੀ ਆਗੇ।
ਹਾਂਜੀ ਹਾਂਜੀ ਹਾਂਜੀ, ਇੱਕ ਨੰਬਰ ਜੀ। ਚਮਕ, ਠੀਕ ਹੈ ਜੀ, ਪਾਲਸ ਵਾਲਾ ਕੰਮ ਕਰਨਾ ਜੀ।
ਹਾਂ, ਪਾਲਸ ਵਾਲਾ ਕੰਮ ਕਰਨਾਗਾ ਵੀਰੇ, ਚਾਹੇ ਦੀ ਪੱਖਾ ਨਾ ਲਾਓ ਤਾਂ ਵੀ ਢੇਰੀ ਚਮਕੂਗੀ ਦੂਰੋਂ।
ਹਾਂਜੀ, ਚਮਕੂਗੀ।
ਠੀਕ ਹੈ ਜੀ, ਕੰਮ ਇਹਦਾ ਪੂਰੇ ਟੌਪ ਦੇ ਨੇਗੇ ਬਾਈ।
ਠੀਕ ਹੈ ਜੀ। ਹਾਂਜੀ,
ਇਹ ਮੰਗਾਉਣ ਲਈ ਸਾਨੂੰ ਤੁਸੀਂ ਆਰਡਰ ਕਰ ਸਕਦੇ ਹੋਗੇ, 6280206907 ਨੰਬਰ ਆਗਾ ਆਪਣਾ ਬਾਈ।
ਠੀਕ ਆ,
ਠੀਕ ਹੈ ਜੀ, ਤੇ ਇਹ ਸਾਰੀ ਤੁਹਾਨੂੰ 275 ਰੁਪਏ ਕਿੱਲਾ ਪਊਗੀ, 6 ਕਿੱਲਿਆਂ ਦਾ ਲੀਟਰ ਹੈਗਾ।
ਠੀਕ ਆ ਬਾਈ ਜੀ। ਹਾਂਜੀ,
ਠੀਕ ਹੈ ਜੀ, 1650 ਦਾ ਲੀਟਰ ਹੈਗਾ ਇਹ ਬਾਈ, ਇਹਦਾ ਰੇਟ ਅਸੀਂ ਦੱਸਤਾ 50 ਦਾ ਜੀ, 6 ਕਿੱਲਿਆਂ ਦਾ ਬਾਈ।
ਓਨਲੀ ਜੀ 1650 ਰੁਪਏ ਲੀਟਰ, 6 ਕਿੱਲਿਆਂ ਦਾ ਇਹ।
ਠੀਕ ਹੈ ਜੀ, ਤੇ ਅੱਗੇ ਇਹਦੇ ਬਾਰੇ ਗੱਲਬਾਤ ਸਾਡੇ ਭਰਾ ਕਰਨਗੇ।
ਹਾਂਜੀ ਹਾਂਜੀ, ਬਾਈ ਜੀ ਨਾਲ ਗੱਲਬਾਤ ਕਰ ਦਾਂਗੇ ਆਪਾਂ।
ਲਓ ਸਰ।
ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਨੇ? ਠੀਕ ਠਾਕ ਹੋ ਸਰ?
ਬਹੁਤ ਵਧੀਆ ਜੀ। ਦੱਸੋ ਬਾਈ ਜੀ ਅੱਗੇ ਆਪਾਂ ਜੀ।
ਹੁਣ ਮੇਨ ਤਾਂ ਪ੍ਰੋਬਲਮ ਉੱਲੀ ਦੀ ਆਉਣੀ ਇੱਕ ਤਾਂ ਆਪਾਂ ਨੂੰ, ਤੇ ਪੱਤਾ ਲਪੇਟ ਹੋ ਗਈ, ਜਿਵੇਂ ਸੁੰਡੀ ਦਾ ਅਟੈਕ ਆ ਜਾਂਦਾ।
ਕੀ ਉੱਲੀ ਦੇ ਆਉਣੇ? ਹਾਂਜੀ ਹਾਂਜੀ ਜੀ
ਕਾਰਨ ਕੀ ਹੁਣ ਜਿਵੇਂ ਹੁਮਸ ਕਰਕੇ ਮਤਲਬ ਅਟੈਕ ਜ਼ਿਆਦਾ ਆਉਂਦਾ ਨਾ, ਉਹਦੇ ਨਾਲ ਉੱਲੀ ਹੁੰਦੀ ਆ। ਉਸ ਤੋਂ ਬਾਅਦ ਜਦ ਦਾਣਾ ਨਸਾਰੇ ਤੇ ਆਉਂਦਾ, ਦਾਣਾ ਦਾਗੀ ਹੋ ਜਾਂਦਾ।
ਹਾਂਜੀ
ਜਦ ਦਾਣਾ ਦਾਗੀ ਹੁੰਦਾ, ਜਿਵੇਂ ਆਹ ਚੀਜ਼ ਆ ਗਈ ਆਪਣੀ 6G ਪਲੱਸ 6G, main ਤਾਂ ਇਹੀ ਆ ਹੁਣ ਦਾਣੇ ਦੇ ਫੜ ਖਾਤਰ ਫੜ ਰੋਕਣਾ, ਜਿਹੜਾ ਆਪਾਂ ਦਾਣੇ ਦੇ ਫੜਾ ਪੈਂਦਾ।
ਹਾਂਜੀ, ਮੇਨ ਜੀ।
ਕਈ ਬਾਣਾਂ 'ਚ ਵੱਧ ਪ੍ਰੋਬਲਮ ਆਉਂਦੀ, ਕਈ 'ਚ ਘੱਟ ਵੀ ਆਉਂਦੀ ਆ।
ਹਾਂਜੀ,
ਇਹ ਉਹ ਚੀਜ਼ ਆ, ਮੰਨ ਲਾ ਆਪਾਂ ਕਹਿੰਦੇ ਵੀ ਵਿੱਚ ਪਿੜਾਂ ਦੇ ਪੈਣ ਪੜਾਕੇ 12 ਬੋਰਾਂ ਦੇ, ਇਹ 12 ਬੋਰਾਂ ਦੇ ਪੜਾਕੇ ਪਾਉਂਦੀ ਆ, ਉਹ ਚੀਜ਼ ਆ ਭਰਾ ਇਹ।
ਠੀਕ ਹੈ ਜੀ। ਹਾਂਜੀ, ਠੀਕ ਹੈ ਜੀ।
ਇਹਨੇ ਦਾਣੇ ਦੀ ਰੰਗਤ, ਦਾਣੇ ਦਾ weight, ਦਾਣੇ ਦੀ ਖੁਸ਼ਕੀ ਤੇ ਸਾਰਾ ਸਾਫ਼ ਕਰ ਦੇਣਾ, ਪੌਲਸ ਵਗੈਰਾ ਵੀ ਕੰਮ ਕਰਦੀ ਹੈ।
ਹਾਂਜੀ,
ਜੇ ਪਹਿਲਾਂ ਆਪਾਂ ਟਿਲਟ ਪਾਉਂਦੇ ਤੇ ਟਿਲਟ ਵਗੈਰਾ ਬੰਦ ਹੋ ਗਈਆਂ, ਇਹ ਹੁਣ weight gainer ਇਹਦੇ ਦਾਣੇ ਖਾਤਰ ਹੀ ਆ, ਸਪੈਸ਼ਲ ਇਹਨੇ ਦਾਣੇ ਦਾ ਫੜ ਰੋਕਣਾਗਾ, ਦਾਣੇ ਖਾਤਰ ਹੀ ਆਉਂਦੀ ਹੈ।
ਠੀਕ ਹੈ ਬਾਈ ਜੀ। ਬੰਦ ਹੋ ਗਈ। ਠੀਕ ਹੈ ਜੀ।
ਬਾਕੀ ਹੁਣ ਇਹ ਆਉਂਦੀ ਆ ਆਪਣੀ
ਲੈ ਵੀ ਮਿੱਤਰੋ, ਮੈਂ ਤਾਂ ਕਹਿਣਾ ਵੀ ਆਹ ਚੀਜ਼ ਤਾਂ ਨਾ ਤੁਸੀਂ ਪੱਕਾ ਵਰਤੋ, ਕਿਉਂਕਿ ਇਹਦੇ ਵਿੱਚ ਬਾਈ ਜੀ ਸਾਰਾ ਕੁਛ ਹੀ ਆ ਨਾ ਬਾਈ ਜੀ।
ਸਾਰਾ ਕੁਛ ਹੀ ਹੈ ਜੀ।
ਜਿਹੜੇ ਵੀ ਮੇਰੇ ਵੀਰ ਨੇ ਆਹ ਚੀਜ਼ ਬਾਈ ਜੀ ਯੂਜ਼ ਕਰ ਲਈ, ਉਹਨੂੰ ਹੋਰ ਕੁਛ ਵੀ ਵਰਤਣ ਦੀ ਲੋੜ ਹੈ ਨਹੀਂ ਗਰੋਥ ਗਰੂਥ ਵਾਲੀ, ਹੈ ਨਾ ਬਾਈ ਜੀ।
ਲੋੜ ਨਹੀਂ ਹੈਗੀ ਸਰ, ਲੋੜ ਨਹੀਂ ਹੈ, ਲੋੜ ਨਹੀਂ।
ਅੱਗੇ ਬਾਈ ਜੀ ਹੁਣ ਜੀ ਕਿਹਦੀ ਗੱਲ ਕਰਾਂਗੇ ਅੱਗੇ ਜੀ?
ਤੇ ਅੱਗੇ ਬਾਈ ਆਪਣੇ ਲਵੇ ਬਸ ਜਿਵੇਂ ਹੁਣ ਤੇਲਾ ਚੱਲੂਗਾ, ਤੇਲੇ ਤੋਂ ਆਪਣੇ ਲਵੇ ਆਹ ਸੀਨ ਆ ਗਈ ਬਾਈ।
ਹਾਂਜੀ, ਠੀਕ ਹੈ ਜੀ।
ਹਾਂ, ਤੇਲੇ ਤੋਂ ਆਹ ਸੀਨ ਆ ਗਈ ਆਪਣੇ ਲਵੇ।
ਤੇਲੇ ਤੋਂ ਜੀ।
ਹਾਂ ਜੀ ਹਾਂ, ਤੇ ਇੱਕ ਆਹ ਪਿਆ ਗਾ ਆਪਣੇ ਲਵੇ, ਇਹ ਓਸੀਨ ਵਾਲਾ ਸਾਲਟ ਆ ਬਾਈ।
ਠੀਕ ਆ, ਠੀਕ ਹੈ ਜੀ।
ਓਸੀਨ ਤਾਂ ਡੋਮੀਨੇਟ ਦੇ ਨਾਂ ਤੇ ਆਉਂਦੀ ਹੈ Tractor ਬ੍ਰਾਂਡ ਵਾਲਿਆਂ ਦੀ, ਦੇ ਉਹ ਵੀ ਦੇਵਾਂਗੇ ਤੁਹਾਨੂੰ।
ਠੀਕ ਹੈ, ਠੀਕ ਹੈ, ਉਹ ਵੀ ਦੇਵਾਂਗੇ।
ਤੇ ਆਹ ਆ ਗਿਆ ਓਸੀਨ ਵਾਲਾ ਸਾਲਟ ਬਾਈ, ਕਿਉਂਕਿ ਹਜੇ ਇੰਨਾ ਤੇਲਾ ਹੈ ਨਹੀਂਗਾ ਨਾ ਬਾਈ।
ਠੀਕ ਹੈ। ਅੱਛਾ ਜੀ, ਇਹ
ਉਹ ਤਾਂ ਬਾਅਦ ਦੀਆਂ ਗੱਲਾਂ
ਤੇ ਊਂ ਤਾਂ ਹਾਂ ਅੱਗੇ ਆਊਗਾ, ਚਲੋ ਸਾਡਾ ਦਿਖਾਉਣ ਦਾ ਹੱਕ ਆ ਬਾਈ।
ਅੱਗੇ ਆਊਗਾ ਜੀ। ਹਾਂ ਜੀ। ਹਾਂਜੀ ਹਾਂਜੀ ਹਾਂਜੀ,
ਤੇ ਮੇਨ ਤਾਂ ਲੋਕ ਆਹ ਪਾ ਰਹੇ ਨੇਗੇ, ਇਹਦੇ ਵਿੱਚ ਲਾਲ ਜੀ ਦਵਾਈ ਆ ਗਈ ਤੇ ਆਪਣੀ ਇਹ ਹੈਗੀ ਹੈਗੀ ਥਾਇਓਮਥੈਲ 30%, ਇਹ 30% ਵਾਲੀ FS ਕਹਿ ਦਿੰਦੇ ਨੇ ਬਾਈ ਇਹਨੂੰ।
ਠੀਕ ਆ। 30%।
ਠੀਕ ਹੈ ਜੀ, ਤੇ ਇਹਨੇ ਮੌਕੇ ਤੇ ਜਾਣੀ ਤੇਲਾ ਤੂਲਾ ਮਾਰਨਾ, ਜਿਹੜੀ ਮਰਜ਼ੀ ਵੈਰਾਈਟੀ ਦਾ ਤੇਲਾ ਹੋਵੇ, ਉਹ ਨਹੀਂ ਕੋਈ ਚੱਕਰ ਹੈਗਾ।
ਠੀਕ ਆ ਬਾਈ ਜੀ।
ਠੀਕ ਆ ਬਾਈ, ਤੇ ਬਾਕੀ ਚੈਸ ਚੁੱਸ ਸਾਰਾ ਕੁਝ ਬਾਈ ਦੇਵਾਂਗੇ ਆਪਾਂ, ਇਹ ਜੀ ਕੋਈ ਗੱਲ ਨਹੀਂ ਹੈਗੀ।
ਠੀਕ ਆ ਬਾਈ ਜੀ। ਠੀਕ ਹੈ ਜੀ।
ਤੇ ਐ ਮੰਨ ਕੇ ਚੱਲੋ ਕੱਲ੍ਹ ਨੂੰ ਸ਼ਾਮ ਤੱਕ ਸਾਰੇ ਮਾਲ ਹੀ ਆ ਜਾਣਗੇ ਆਪਣੇ ਲਈ ਬਾਈ।
ਠੀਕ,
ਆਹ ਕੁਛ ਮੌਸਮ ਕਰਕੇ ਥੋੜਾ ਜਿਹਾ ਲੇਟ ਹੋ ਗਏ ਸੀ।
ਸਹੀ ਗੱਲ ਆ ਬਾਈ, ਮੌਸਮ ਖਰਾਬ ਹੈ। ਠੀਕ, ਸਹੀ ਗੱਲ ਹੈ।
ਹਾਂ ਜੀ ਹਾਂ, ਠੀਕ ਹੈ ਜੀ।
ਰੇਟ ਕਿਵੇਂ ਰਹੂਗਾ ਬਾਈ ਜੀ ਆਪਣੇ ਹੋਰਾਂ ਨਾਲੋਂ ਜੀ?
ਰੇਟ ਬਾਈ ਜਿੱਥੇ ਮਰਜ਼ੀ ਪਤਾ ਕਰਕੇ ਆ ਜਾਣ ਕਿਸਾਨ ਵੀਰ।
ਅੱਛਾ ਜੀ।
ਹਾਂ ਜੀ, ਪੂਰਾ ਖੁਸ਼ ਕਰਕੇ ਤੋਰਾਂਗੇ
ਪੂਰਾ ਖੁਸ਼ ਕਰਕੇ ਤੋਰਾਂਗੇ।
ਜੀ,
ਤੇ ਚੈਲੰਜ ਆ ਯਾਰ, ਬਾ
ਚੈਲੰਜ ਆ। ਲੈ ਵੀ ਚੈਲੰਜ ਵਾਲੀ ਗੱਲ ਆ ਵੀ ਏਦੂ ਸਸਤਾ ਕੋਈ ਦੇ ਕੇ ਦਿਖਾਵੇ।
ਦੇ ਕੇ ਦਿਖਾਵੇ।
ਠੀਕ ਆ ਨਾ ਇਹ ਗੱਲ ਜੀ?
ਹਾਂ ਜੀ ਹਾਂ,
ਠੀਕ ਹੈ ਬਾਈ ਜੀ। ਕਿੱਥੇ ਕਿੱਥੇ ਤੱਕ ਪਹੁੰਚਾ ਦੋਗੇ ਜੀ, ਜੇ ਆਪਾਂ ਜੇ ਗੱਲ ਕਰੀਏ ਤਾਂ ਜੀ?
ਇਹ ਬਾਈ ਇਹਦੇ ਬਾਰੇ ਬਾਈ ਗੱਲ ਕਰੂਗਾ ਜਿਹਨੇ ਡਿਲੀਵਰੀ ਕਰਨੀ ਆ ਜੀ।
ਆਇਓ ਬਾਈ ਜੀ। ਹਾਂਜੀ ਬਾਈ ਜੀ, ਕੀ ਹਾਲ ਚਾਲ ਨੇ ਜੀ?
ਚੜ੍ਹਦੀ ਕਲਾ ਵੀਰੇ, ਤੁਸੀਂ ਸੁਣਾਓ।
ਵਧੀਆ ਬਾਈ। ਦੱਸੋ ਬਾਈ ਜੀ, ਕਿੱਥੇ ਕਿੱਥੇ ਤੱਕ ਕਰ ਦਿੰਦੇ ਹੋ ਜੀ ਡਿਲੀਵਰੀ?
ਬਾਈ ਆਪਣਾ ਜਿਹੜੇ ਹਰਿਆਣੇ ਦੇ ਬਾਰਡਰ ਤੇ ਤਾਰ ਆ ਗਈ, ਉਹਦੇ ਅੰਦਰਲੇ ਜਿਹੜੇ ਪਿੰਡ ਜਾਂ ਸ਼ਹਿਰ ਆ ਗਏ, ਉੱਥੇ ਤੱਕ ਆਪਾਂ ਦਵਾਈ ਪਹੁੰਚਾਵਾਂਗੇ।
ਹਾਂਜੀ ਹਾਂਜੀ, ਅੰਦਰ ਤੱਕ ਜਾਣ ਗਿਆ।
ਹਾਂ, ਅੰਦਰ ਅੰਦਰ ਪੰਜਾਬ ਚ, ਆਲ ਪੰਜਾਬ।
ਠੀਕ ਹੈ ਜੀ, ਆਲ ਪੰਜਾਬ ਜੀ। ਠੀਕ ਹੈ ਬਾਈ ਜੀ।
ਹਾਂ ਬਾਈ।
ਆਰਡਰ ਕਿੰਨਾ ਹੋਣਾ ਚਾਹੀਦਾ, ਕੀ ਗੱਲਬਾਤ ਹੋਵੇ ਜੀ?
ਬਾਈ ਆਰਡਰ 15 ਤੋਂ 20 ਹਜ਼ਾਰ ਦਾ ਆਰਡਰ ਹੋਣਾ ਚਾਹੀਦਾ, ਜਿਹਦੇ ਵਿੱਚੋਂ ਅੱਧੀ ਪੇਮੈਂਟ ਬਾਈ ਪਹਿਲਾਂ ਹੋਣੀ ਚਾਹੀਦੀ ਹੈਗੀ।
ਅੱਧੇ ਪੈਸੇ ਪਹਿਲਾਂ ਜੀ।
ਹਾਂ, ਤੇ ਇੱਕ ਬਾਈ ਹੋਰ ਆ ਵੀ ਆਰਡਰ ਉਨਾ ਕੁ ਲਿਖਾਉਣ ਆਪਣੇ ਕਿਸਾਨ ਵੀਰ ਵੀ ਜਿੰਨੀ ਲੋੜ ਹੋਵੇ, ਕਿਉਂਕਿ ਵੀਰੇ ਜ਼ਿਆਦਾ ਵਾਪਸੀ ਮੈਂ ਚੱਕਣੀ ਨਹੀਂ ਹੈਗੀ।
ਠੀਕ ਹੈ ਜੀ। ਹਾਂਜੀ, ਸਹੀ ਗੱਲ ਹੈ ਜੀ, ਹੈ ਨਾ ਜੀ।
ਮੈਂ ਇੱਕ ਅੱਧਾ ਲੀਟਰ ਦਾ ਮੈਂ ਬੇਸ਼ੱਕ ਚੱਕ ਲਿਆ, ਮੈਂ ਜ਼ਿਆਦਾ ਨਹੀਂ ਬਾਈ ਚੱਕਦਾ, ਉਹ ਅਗਲੇ ਨੂੰ ਖਰੀਦਣੀ ਹੀ ਪਊਗੀ ਬਾਈ, ਬਾਹਲਾ ਔਖਾ ਬਾਈ।
ਔਖਾ ਹੋ ਜਾਂਦਾ ਫਿਰ ਨਾ ਫਿਰ। ਹਾਂਜੀ
ਪਤਾ ਕੀ ਹੈਗਾ, ਹੁਣ ਮੈਂ ਕਈ ਵਾਰੀ ਬੱਸਾਂ 'ਚ ਜਾਂਦਾ ਗਾ, ਬੱਸਾਂ 'ਚ ਬਾਈ ਜ਼ਿਆਦਾਤਰ ਚੋਰ ਚਪਟੇ ਜ਼ਿਆਦਾ ਫਿਰਦੇ ਨੇਗੇ ਬੱਸ ਸਟੈਂਡ 'ਤੇ, ਆਪਣੇ ਰੇਲਵੇ ਸਟੇਸ਼ਨਾਂ 'ਤੇ।
ਹਾਂਜੀ, ਸਹੀ ਗੱਲ ਹੈ। ਠੀਕ ਹੈ ਜੀ।
ਹਾਂ ਬਾਈ, ਫਿਰ ਔਖਾ ਹੋ ਜਾਂਦਾ, ਜ਼ਿੰਮੇਵਾਰੀ ਵਾਲਾ ਕੰਮ ਆ ਬਾਈ ਇਹ, ਤਾਂ ਕਰਕੇ ਵੀਰੇ।
ਸਹੀ ਗੱਲ ਹੈ ਬਾਈ ਜੀ। ਲਓ ਜੀ ਬਾਈ ਜੀ, ਸਿਰਫ ਓਨਾ ਕੁ ਹੀ ਤੁਸੀਂ ਆਰਡਰ ਲਿਖਿਆਓ ਜਿੰਨਾ ਕੁ ਤੁਹਾਨੂੰ ਲੋੜ ਆ ਗਈ। ਠੀਕ ਹੈ ਜੀ। ਹੋਰ ਕੋਈ ਗੱਲਬਾਤ ਜੀ?
ਵਾਹ ਵੀਰੇ, ਹੋਰ ਠੀਕ ਠਾਕ।
ਠੀਕ ਹੈ ਜੀ। ਆਈਏ ਕਿੱਥੇ ਬਾਈ ਜੀ ਆਪਾਂ ਜੀ, ਇਹ ਦੱਸ ਦਿਓ ਮਾੜਾ ਇੱਕ ਵਾਰ ਤੁਸੀਂ।
ਇਹ ਬਾਈ ਆਪਣੀ ਲੋਕੇਸ਼ਨ ਹੈਗੀ ਹੈਗੀ Sangrur, Khalsa pesticide, police line road, Sangrur ਬਾਈ।
ਹਾਂਜੀ, ਠੀਕ ਹੈ ਜੀ।
ਜਦੋਂ ਇਧਰੋਂ ਆਵੋਗੇ ਬਡਰੁੱਖਾਂ ਕਨੀਓ ਬਾਈ, ਉਦੋਂ ਦਾ ਪੁਲਿਸ ਲਾਈਨ ਤੋਂ ਪਹਿਲਾਂ ਗਈ ਦੁਕਾਨ ਆਪਣੀ।
ਹਾਂਜੀ ਹਾਂਜੀ
ਜਦੋਂ ਬਾਈ ਇਧਰੋਂ ਆਵੋਗੇ ਤੁਸੀਂ ਆਪਣਾ ਸੰਗਰੂਰ ਤੋਂ, ਉਦੋਂ ਪੁਲਿਸ ਲਾਈਨ ਦੇ ਬਾਅਦ ਚ ਆ ਗਈ।
ਹਾਂਜੀ, ਬਾਅਦ ਚ ਹੈ।
ਜਿਹੜਾ ਪੁਲ ਆ ਇਧਰੋਂ ਬਰਨਾਲਾ ਕੈਂਚੀ ਵਾਲਾ, ਉਹ ਤੋਂ ਸਹੀ 1 ਕਿਲੋਮੀਟਰ ਦੁਕਾਨ ਆਪਣੀ।
ਹਾਂਜੀ, 1 ਕਿਲੋਮੀਟਰ ਜੀ।
ਜਿਹੜੀ ਸਾਈਡ ਕਿਸਾਨ ਭਰਾ ਆਊਗਾ ਉਧਰੋਂ ਸੰਗਰੂਰ ਕਨੀ, ਉਹਦੇ ਵਾਲੀ ਸਾਈਡ ਹੀ ਆ।
ਠੀਕ ਹੈ ਜੀ।
ਬਾਹਰੇ ਬੋਰਡ ਲੱਗਿਆ ਹੋਇਆ ਹੈਗਾ ਬਾਈ, ਠੀਕ ਹੈ ਜੀ, ਉਹਨੂੰ ਦੇਖ ਕੇ ਤੁਸੀਂ ਰੁਕ ਸਕਦੇ ਹੋਗੇ।
ਹਾਂਜੀ,
ਤੇ ਬਾਕੀ ਬਾਈ ਜ਼ਿਆਦਾ ਧੰਨਵਾਦ ਹੈਗਾ ਹਰਿਆਣੇ ਵਾਲੇ ਭਰਾਵਾਂ ਦਾ, ਉਹਨਾਂ ਨੇ ਬਹੁਤ ਸਾਥ ਦਿੱਤਾ ਸਾਡਾ ਬਾਈ।
ਠੀਕ ਹੈ ਬਾਈ ਜੀ।
ਠੀਕ ਹੈ ਜੀ। ਤੇ ਇੱਕ ਬੰਦਾ ਜੋੜਿਆ ਸੀਗਾ ਉੱਥੋਂ ਬਾਈ ਆਪਾਂ ਨੇ, ਆ ਮਨਜੀਤ ਸਿੰਘ ਹਰਿਆਣੇ ਤੋਂ ਬਾਈ, ਤੇ ਆਹ ਬਾਈ ਜੋੜਿਆ ਤੀਗਾ ਵੀਰੇ ਆਪਾਂ ਨੇ ਇੱਕ, ਇਹਦਾ ਝੋਨਾ ਠੀਕ ਕੀਤਾ ਸੀ।
ਹਾਂਜੀ, ਠੀਕ ਹੈ ਜੀ। ਠੀਕ ਆ।
ਤੁਸੀਂ ਪਹਿਲਾਂ ਵੀਡੀਓ ਪਾ ਕੇ ਗਏ ਤੇ ਉੱਤਮ ਗੋਲਡ ਆਹ ਪਹਿਲਾਂ ਝੋਨਾ ਬਾਈ ਇਹ ਜਾਤੀ ਉਹਦਾ ਉੱਤਮ ਗੋਲਡ ਪਾਉਣ ਤੋਂ ਪਹਿਲਾਂ।
ਉੱਤਮ ਗੋਲਡ ਦੀ।
ਉਦੋਂ ਬਾਅਦ ਬੰਦੇ ਨੇ ਆਪ ਹਫ਼ਤੇ ਬਾਅਦ ਮੈਸੇਜ ਕੀਤਾ, ਕਹਿੰਦਾ 7 ਦਿਨ ਹੋ ਗਏ ਜੀ, ਟੌਪ ਕਲਾਸ ਰਿਜ਼ਲਟ ਆ ਬ్రో।
ਅੱਛਾ ਜੀ। ਹਾਂਜੀ,
ਉਦੋਂ ਬਾਅਦ ਚ ਦੇਖੋ ਬਾਈ ਰਿਜ਼ਲਟ ਉੱਤਮ ਗੋਲਡ ਦਾ ਆਪਣੇ ਦਾ।
ਸਹੀ ਗੱਲ ਹੈ ਜੀ। ਲੈ ਵੀ ਮਿੱਤਰੋ, ਜਾਣੀ ਕਿ ਜਿਹੜੀ ਵੀ ਤੁਹਾਨੂੰ ਇੱਥੋਂ ਦਵਾਈ ਮਿਲੂਗੀ ਨਾ, ਰਿਜ਼ਲਟ ਤਾਂ ਇੱਕ ਨੰਬਰ ਹੋਊਗਾ ਹੀ ਹੋਊਗਾ। ਬਾਕੀ ਬਾਈ ਜੀ ਹੁਣ ਅੱਗੇ ਲੋੜ ਤੁਹਾਡੀ, ਕਿਉਂਕਿ ਤੁਸੀਂ ਇੱਥੇ ਆਓ, ਇੱਕ ਨੰਬਰ ਕੁਆਲਿਟੀ ਦੀਆਂ ਦਵਾਈਆਂ।
ਮੈਂ ਤੁਹਾਨੂੰ ਇੱਕ ਗੱਲ ਹੋਰ ਦੱਸ ਦਾਂਗਾ, ਆਪਣੇ ਜਿਹੜੇ ਹਰਿਆਣੇ ਵਾਲੇ ਭਰਾ ਨੇਗੇ, ਉਹ ਸਾਤੋਂ ਚਾਹੇ ਸਾਡੇ ਬਾਰੇ ਨਾ ਹੀ ਪੁੱਛੋ, ਉਹ ਆ ਬਾਈ ਦਾ ਨੰਬਰ ਬੋਲ ਦਿੰਦਾ ਮੈਂ, ਮਨਜੀਤ ਸਿੰਘ ਆ ਇਹਦਾ ਨਾਂ, ਹਰਿਆਣੇ ਤੋਂ ਹੀ ਆ ਬਾਈ, ਠਰਬੀ ਪਿੰਡ ਤੋਂ।
ਹਾਂਜੀ ਹਾਂਜੀ ਹਾਂਜੀ, ਨੰਬਰ ਬੋਲ ਦਿਓ ਜੀ।
ਇਹਦਾ ਨੰਬਰ 98171 84334।
ਠੀਕ ਆ,
ਇਹਦੇ ਨਾਲ ਹੀ ਗੱਲ ਕਰ ਸਕਦੇ ਹੋ ਬਾਈ ਤੁਸੀਂ ਸਾਡੇ ਬਾਰੇ, ਇਹ ਆਪ ਹੀ ਦੱਸ ਦੂ ਬੰਦੇ ਕਹੇ ਜੇ ਨੇ।
ਠੀਕ ਆ, ਸਹੀ ਗੱਲ ਆ ਬਾਈ ਜੀ, ਹੈ ਨਾ ਜੀ।
ਠੀਕ ਹੈ, ਹਰਿਆਣੇ ਵਾਲੇ ਭਰਾਵਾਂ ਨੂੰ ਖਾਸ ਕਰਕੇ ਬੇਨਤੀ ਆ, ਕੋਈ ਗਾਰੰਟੀ ਨਹੀਂ ਹੋ ਸਕਦੀ ਬਾਈ।
ਇਸ ਤੋਂ ਵੱਡੀ ਗਰੰਟੀ ਨਹੀਂ ਹੋ ਸਕਦੀ, ਮਤਲਬ ਇਸ ਤੋਂ ਵੱਡੀ ਗਰੰਟੀ ਨਹੀਂ ਹੋ ਸਕਦੀ ਮਿੱਤਰੋ।
ਉਹਦਾ ਬੰਦੇ ਦਾ ਇਹਦਾ ਬਾਈ ਕੱਲ ਮੈਨੂੰ ਫੋਨ ਆਇਆ, ਕਹਿੰਦਾ ਸਪੈਸ਼ਲ ਵੀਡੀਓ ਪਵਾ ਦੇ, ਮੇਰਾ ਨੰਬਰ ਹੀ ਬੋਲ ਦੇ ਵੀਡੀਓ 'ਚ।
ਹਾਂਜੀ, ਨੰਬਰ ਹੀ ਬੋਲ ਦਿਓ ਜੀ।
ਹਾਂ, ਤਾਂ ਬਾਈ ਤੁਹਾਨੂੰ ਦੋਨਾਂ ਭਰਾਵਾਂ ਨੂੰ ਆਪਾਂ ਨੇ ਬੁਲਾਇਆ।
ਠੀਕ ਆ ਵੀਰੇ।
ਠੀਕ ਹੈ ਜੀ, ਤੇ ਕੋਈ ਚੱਕਰ ਵਾਲੀ ਗੱਲ ਨਹੀਂ, ਜਿਵੇਂ ਮਰਜ਼ੀ ਗੱਲਬਾਤ ਕਰੋ ਬਾਈ ਉਹਦੇ ਨਾਲ, ਬਾਈ ਨਾਲ, ਸਾਡਾ ਭਰਾ ਹੈਗਾ ਉਹ।
ਹਾਂਜੀ, ਠੀਕ ਆ। ਲਓ ਜੀ ਮਿੱਤਰੋ, ਚੱਕ ਲਓ ਫੋਨ, ਸਕਰੀਨ ਤੇ ਨੰਬਰ ਹੈਗੇ ਨੇ। ਜੇ ਕਿਸੇ ਵੀ ਮੇਰੇ ਵੀਰ ਨੂੰ ਕੋਈ ਵੀ ਦਵਾਈ ਚਾਹੀਦੀ ਹੋਊਗੀ ਤਾਂ ਤੁਸੀਂ ਇੱਥੋਂ ਸੰਗਰੂਰ ਤੋਂ ਆ ਕੇ ਲੈ ਕੇ ਜਾ ਸਕਦੇ ਹੋ। ਇੱਕ ਨੰਬਰ ਕੁਆਲਿਟੀ ਤੇ ਇੱਕ ਨੰਬਰ ਰਿਜ਼ਲਟ ਹੋਊਗਾ। ਠੀਕ ਆ ਬਾਈ ਜੀ, ਧੰਨਵਾਦ ਬਾਈ ਜੀ, ਧੰਨਵਾਦ।
ਹਾਂ ਜੀ, ਧੰਨਵਾਦ ਭਰਾ।